ਆਮ ਆਦਮੀ ਪਾਰਟੀ ਵੱਲੋਂ ਇੱਕ ਲਿਸਟ ਜਾਰੀ ਕੀਤੀ ਗਈ ਹੈ। ਇਸ ਲਿਸਟ ਦੇ ਵਿੱਚ ਪੰਜਵੇਂ ਨੰਬਰ ਤੇ ਮਾਲਵਾ ਸੈਂਟਰਲ ਦਾ ਯੂਥ ਜ਼ੋਨ ਦਾ ਇੰਚਾਰਜ ਲਗਾਇਆ ਗਿਆ ਇੱਕ ਲੜਕੇ ਨੂੰ, ਜਿਹਦਾ ਨਾਮ ਹੈ ਪਰਮਿੰਦਰ ਸੰਧੂ। ਇਸ ਪਰਮਿੰਦਰ ਸੰਧੂ ਨੂੰ ਇੰਚਾਰਜ ਲਗਾਇਆ ਗਿਆ ਹੈ ਇਹਨੂੰ ਮਾਲਵਾ ਦਾ। ਜਾਅਲੀ ਪਲੱਸ 2 ਦਾ ਸਰਟੀਫਿਕੇਟ ਬਣਾ ਕੇ, ਜਾਅਲੀ ਲਾਅ ਦੀ ਡਿਗਰੀ ਬਣਾ ਕੇ ਤੇ ਆਪਣੇ ਆਪ ਨੂੰ ਐਡਵੋਕੇਟ ਵਜੋਂ ਸਥਾਪਿਤ ਕੀਤਾ ਹੈ ਇਸ ਇਨਸਾਨ ਨੇ ਔਰ ਡਿਸਟ੍ਰਿਕਟ ਬਾਰ ਐਸੋਸੀਏਸ਼ਨ Ludhiana ਦਾ ਮੈਂਬਰ ਬਣਿਆ ਹੈ। ਇਸ ਪਰਮਿੰਦਰ ਸੰਧੂ ਦੇ ਉੱਤੇ 30/3/2024 ਨੂੰ 294 ਨੰਬਰ FIR ਦੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ ਸੀ।
ਜੀ ਸਰ, ਤੁਹਾਡੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਹੈ ਮਸਲਾ?
ਹਾਂਜੀ, ਮੇਰਾ ਨਾਮ ਡੇਵਿਡ ਗਿੱਲ ਹੈ, ਮੈਂ ਡਿਸਟ੍ਰਿਕਟ ਕੋਰਟ Ludhiana ਦੇ ਵਿੱਚ ਪ੍ਰੈਕਟਿਸ ਕਰਦਾ। ਇੱਕ ਆਮ ਆਦਮੀ ਪਾਰਟੀ ਵੱਲੋਂ ਇੱਕ ਲਿਸਟ ਜਾਰੀ ਕੀਤੀ ਗਈ ਹੈ। ਆਹ ਲਿਸਟ ਹੈ। ਇਸ ਲਿਸਟ ਦੇ ਵਿੱਚ ਪੰਜਵੇਂ ਨੰਬਰ ਤੇ ਮਾਲਵਾ ਸੈਂਟਰਲ ਦਾ ਯੂਥ ਜ਼ੋਨ ਦਾ ਇੰਚਾਰਜ ਲਗਾਇਆ ਗਿਆ ਇੱਕ ਲੜਕੇ ਨੂੰ, ਜਿਹਦਾ ਨਾਮ ਹੈ ਪਰਮਿੰਦਰ ਸੰਧੂ। ਇਹ ਲਿਸਟ ਆਮ ਆਦਮੀ ਪਾਰਟੀ ਵੱਲੋਂ ਜਾਰੀ ਕੀਤੀ ਗਈ ਹੈ। ਇਸ ਪਰਮਿੰਦਰ ਸੰਧੂ ਨੂੰ ਇੰਚਾਰਜ ਲਗਾਇਆ ਗਿਆ ਹੈ ਇਹਨੂੰ ਮਾਲਵਾ ਦਾ, ਠੀਕ ਹੈ।
ਤੇ ਕਾਰਨ ਕੀ ਹੈ ਇਹਨਾਂ ਨੂੰ ਇੰਚਾਰਜ ਲਾਇਆ ਗਿਆ? ਤੁਸੀਂ ਕੀ ਚਿੰਤਾ ਵਿਅਕਤ ਕਰਦੇ ਹੋ?
ਅਸੀਂ ਤਾਂ ਹੈਰਾਨ ਆ ਇਹ ਲਿਸਟ ਦੇਖ ਕੇ ਵੀ ਇਹ ਲਿਸਟ ਵਿੱਚ ਇਸ ਬੰਦੇ ਦਾ ਨਾਂ ਕਿੱਦਾਂ ਪਾਰਟੀ ਨੇ ਪਾਤਾ ਜਾਂ ਕਿਹਨੇ ਗੁੰਮਰਾਹ ਕਰਕੇ ਇਹ ਲਿਸਟ ਵਿੱਚ ਇਹਦਾ ਨਾਮ ਪਵਾਇਆ ਹੈ, ਕਿਉਂਕਿ ਇਸ ਪਰਮਿੰਦਰ ਸੰਧੂ ਦੇ ਉੱਤੇ 30/3/2024 ਨੂੰ 294 ਨੰਬਰ FIR ਦੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ ਸੀ। ਜਾਅਲੀ ਪਲੱਸ 2 ਦਾ ਸਰਟੀਫਿਕੇਟ ਬਣਾ ਕੇ, ਜਾਅਲੀ ਲਾਅ ਦੀ ਡਿਗਰੀ ਬਣਾ ਕੇ ਤੇ ਆਪਣੇ ਆਪ ਨੂੰ ਐਡਵੋਕੇਟ ਵਜੋਂ ਸਥਾਪਿਤ ਕੀਤਾ ਹੈ ਇਸ ਇਨਸਾਨ ਨੇ ਔਰ ਡਿਸਟ੍ਰਿਕਟ ਬਾਰ ਐਸੋਸੀਏਸ਼ਨ Ludhiana ਦਾ ਮੈਂਬਰ ਬਣਿਆ ਹੈ। ਈਵਨ ਕਿ ਡਿਸਟ੍ਰਿਕਟ ਬਾਰ ਐਸੋਸੀਏਸ਼ਨ Ludhiana ਦਾ ਇਲੈਕਸ਼ਨ ਲੜ ਕੇ ਔਰ ਇਹ ਐਗਜ਼ੀਕਿਊਟਿਵ ਮੈਂਬਰ ਵੀ ਬਣਿਆ।
ਤੁਸੀਂ ਆਰੋਪ ਲਾ ਰਹੇ ਹੋ, ਕਿਹੜੇ ਤੱਥਾਂ ਦੇ ਆਧਾਰ ਤੇ?
ਤੱਥਾਂ ਆਧਾਰ ਤੇ ਇੱਦਾਂ ਜੀ, ਮੇਰੇ ਕੋਲ ਬਾਰ ਕੌਂਸਲ ਦਾ ਆਰਡਰ ਹੈ, ਜਿਹੜਾ ਕਿ 22/10/2023 ਨੂੰ ਬਾਰ ਕੌਂਸਲ ਨੇ ਆਰਡਰ ਕੀਤਾ ਸੀ ਕਿ ਪਰਮਿੰਦਰ ਨੇ ਗਲਤ ਡਾਕੂਮੈਂਟ ਦਿਖਾ ਕੇ ਆਪਣੇ ਆਪ ਨੂੰ ਵਕੀਲ ਬਣਾਇਆ, ਇਹਦੇ ਆਧਾਰ ਤੇ ਇਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਬਾਰ ਕੌਂਸਲ ਦਾ ਲੈਟਰ ਸੀ ਆਪਣਾ CP ਸਾਹਿਬ ਨੂੰ।
ਕਿਹੜੇ ਡਾਕੂਮੈਂਟ ਗਲਤ ਹੋਣ ਦੀ ਜਿਹੜੀ ਹੈ ਇਸ ਰਿਪੋਰਟ ਦੇ ਵਿੱਚ ਮੰਗ ਹੋਈ?
ਇਸ ਰਿਪੋਰਟ ਦੇ ਵਿੱਚ ਪਲੱਸ 2 ਦਾ ਸਰਟੀਫਿਕੇਟ ਜਾਅਲੀ ਪਾਇਆ ਗਿਆ।
ਤੇ ਉਹਨਾਂ ਦੀ ਐਲਐਲਬੀ ਦੀ ਜਿਹੜੀ ਡਿਗਰੀ ਹੈ ਲਾਅ ਦੇ ਵਿੱਚ।
ਕਿਉਂਕਿ ਜੇ ਪਲੱਸ 2 ਦਾ ਹੀ ਸਰਟੀਫਿਕੇਟ ਜਾਅਲੀ ਸੀ, ਤਾਂ ਉਹਦੇ ਆਧਾਰ ਤੇ ਜਿਹੜਾ ਕੁਝ ਵੀ ਬਣਾਇਆ ਗਿਆ ਸੀ, ਉਹ ਸਾਰਾ ਹੀ ਜਾਅਲੀ ਡਾਕੂਮੈਂਟ ਸੀ, ਜਿਹੜੇ ਕਿ ਬਾਅਦ ਦੇ ਵਿੱਚ ਬਾਰ ਕੌਂਸਲ ਦੇ ਵਿੱਚ ਪ੍ਰੂਫ ਹੋ ਗਏ ਔਰ ਪ੍ਰੂਵ ਹੋਣ ਤੋਂ ਬਾਅਦ ਬਾਰ ਕੌਂਸਲ ਨੇ ਇਹਦੇ ਖਿਲਾਫ ਕਾਰਵਾਈ ਕਰਨ ਦੇ ਵਾਸਤੇ ਕਮਿਸ਼ਨਰ ਆਫ ਪੁਲਿਸ ਨੂੰ ਲਿਖ ਦਿੱਤਾ।
ਜੀ, ਤੇ ਉਸ ਤੋਂ ਬਾਅਦ ਕੀ ਕਾਰਵਾਈ ਫਿਰ ਅਮਲ ਦੇ ਵਿੱਚ?
ਉਸ ਤੋਂ ਬਾਅਦ ਵੀ ਪੁਲਿਸ ਨੇ ਜਿਹੜਾ ਹੈ ਪ੍ਰੈਸ਼ਰਾਈਜ਼ ਹੋ ਕੇ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਬਟ
ਪ੍ਰੈਸ਼ਰਾਈਜ਼ ਹੋ ਕੇ ਕਾਰਵਾਈ ਨਹੀਂ ਕੀਤੀ?
ਕਾਰਵਾਈ ਨਹੀਂ ਕੀਤੀ ਇਹਦੇ ਖਿਲਾਫ।
ਪ੍ਰੈਸ਼ਰ ਕਿਹਨਾਂ ਦਾ ਸੀ?
ਪ੍ਰੈਸ਼ਰ ਤਾਂ ਇਹ ਕਿਉਂਕਿ ਆਮ ਆਦਮੀ ਪਾਰਟੀ ਨਾਲ ਬਿਲੋਂਗ ਕਰਦਾ ਸੀ, ਇਸ ਕਰਕੇ ਗੁੰਮਰਾਹ ਕਰਕੇ ਕਦੇ ਕਿਸੇ ਮਿਨਿਸਟਰ ਤੋਂ ਫੋਨ ਕਰਾ ਦਿੰਦਾ ਸੀ, ਕਦੇ ਕਿਸੇ ਐਮਐਲਏ ਤੋਂ ਫੋਨ ਕਰਾ ਦਿੰਦਾ ਸੀ, ਤਾਂ ਕਾਰਵਾਈ ਇਹਦੇ ਖਿਲਾਫ ਨਹੀਂ ਹੁੰਦੀ ਸੀ। ਜਦ ਕਿ ਦੋ ਅਲੱਗ-ਅਲੱਗ ਆਈਪੀਐਸ ਅਫਸਰਾਂ ਦੀਆਂ ਰਿਪੋਰਟਾਂ ਇਹਦੇ ਖਿਲਾਫ ਤਿਆਰ ਹੋਈਆਂ ਸੀ, ਜਿਹਦੇ ਵਿੱਚ ਸਪਸ਼ਟ ਲਿਖਿਆ ਸੀ ਉਹਨਾਂ ਨੇ, ਇਸ ਇਨਸਾਨ ਨੇ ਪਲੱਸ 2 ਦਾ ਜਾਅਲੀ ਸਰਟੀਫਿਕੇਟ ਬਣਵਾਇਆ, ਜਾਣਦੇ ਹੋਏ ਕਿ ਇਹ ਜਾਅਲੀ ਸਰਟੀਫਿਕੇਟ ਹੈ। ਇਹਨੇ ਉਸ ਜਾਅਲੀ ਸਰਟੀਫਿਕੇਟ ਦੇ ਆਧਾਰ ਤੇ ਫਿਰ ਇਹਨੇ ਡਿਗਰੀ ਜਾਅਲੀ ਬਣਾਈ ਲਾਅ ਦੀ ਔਰ ਉਸ ਡਿਗਰੀ ਨੂੰ ਇਹਨੇ ਯੂਜ਼ ਕੀਤਾ ਅਤੇ ਬਾਰ ਐਸੋਸੀਏਸ਼ਨ Ludhiana ਦਾ ਐਗਜ਼ੀਕਿਊਟਿਵ ਮੈਂਬਰ ਬਣਿਆ। ਫਿਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵਿੱਚ ਕੰਪਲੇਂਟ ਕੀਤੀ। ਉਸ ਤੋਂ ਪਹਿਲਾਂ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਲਗਾਈ ਸੀ, ਜਿਹੜੀ ਰਿਟ ਹਾਲੀ ਵੀ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ। ਉਸ ਰਿਟ ਦੇ ਆਧਾਰ ਤੇ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਰਡਰਸ ਦੇ ਨਾਲ ਇਹਦੇ ਖਿਲਾਫ ਜਿਹੜਾ ਸੀ ਮਜਬੂਰੀ 'ਚ ਕਮਿਸ਼ਨਰ ਆਫ ਪੁਲਿਸ ਦੇ ਖਿਲਾਫ ਮੈਂ ਕੰਪਲੇਂਟ ਕਰ ਦਿੱਤੀ ਸੀ ਇਲੈਕਸ਼ਨ ਕਮਿਸ਼ਨ ਨੂੰ। ਉਹਨਾਂ ਨੂੰ ਮਜਬੂਰੀ ਦੇ ਵਿੱਚ ਇਹਦੇ ਖਿਲਾਫ ਜਿਹੜਾ ਸੀ ਐਫਆਈਆਰ ਰਜਿਸਟਰਡ ਕਰਨੀ ਪਈ।
ਤੇ ਐਫਆਈਆਰ ਰਜਿਸਟਰ ਹੋਣ ਤੋਂ ਬਾਅਦ ਕਿਉਂ ਨਹੀਂ?
ਐਫਆਈਆਰ ਰਜਿਸਟਰਡ ਹੋਣ ਤੋਂ ਬਾਅਦ 1 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਾ ਹੁਣ ਤੱਕ। ਇਹ ਬੰਦਾ ਆਮ ਲਗਾ ਫਿਰਦਾ, ਫੋਨ ਚਲਾ ਰਿਹਾ ਹੈ, ਮਿਨਿਸਟਰਾਂ ਦੇ ਨਾਲ ਮਿਲਦਾ ਹੈ, ਫੋਟੋਆਂ ਪਾਉਂਦਾ ਹੈ, ਫੇਸਬੁੱਕ ਚਲਾ ਰਿਹਾ ਹੈ। ਅਸੀਂ ਵਾਰ-ਵਾਰ ਜਿਹੜਾ ਹੈ ਉਹ ਪੁਲਿਸ ਅਧਿਕਾਰੀਆਂ ਨੂੰ ਜਾ ਕੇ ਮਿਲਦੇ ਹਾਂ, ਉਹਨਾਂ ਨਾਲ ਗੱਲ ਕਰਦੇ ਹਾਂ ਵੀ ਇਹ ਤਾਂ ਲਗਾ ਫਿਰਦਾ, ਇਹਨੂੰ ਅਰੈਸਟ ਕਿਉਂ ਨਹੀਂ ਕਰਦੇ? ਪਰ ਕੋਈ ਬੰਦਾ ਗੱਲ ਨਹੀਂ ਸੁਣ ਰਿਹਾ।
ਕੋਰਟ ਤੋਂ ਉੱਤੇ ਹੋ ਗਏ ਨੇ ਲੋਕ?
ਕੋਰਟ ਤੋਂ ਦੇਖੋ ਜੀ, ਪੁਲਿਸ ਜਿਹੜੀ ਹੈ ਉਹ ਤਾਂ ਕੋਰਟਾਂ ਦੀ ਵੀ ਪਰਵਾਹ ਨਹੀਂ ਕਰਦੀ। ਪੁਲਿਸ ਜਿਹੜੀ ਹੈ ਪੋਲੀਟੀਕਲ ਜਿਹੜੇ ਲੋਕ ਨੇ ਉਹਨਾਂ ਦੇ ਅੰਡਰ ਕੰਮ ਕਰਦੀ ਹੈ।
ਤੇ ਜੇ ਕੋਰਟ ਵੱਲੋਂ ਸਮਨ ਦਿੱਤਾ ਭੇਜਿਆ ਗਿਆ ਇਹਨਾਂ ਨੂੰ, ਜੇ ਉੱਥੇ ਅਪੀਅਰ ਨਹੀਂ ਹੋ ਰਹੇ, ਪੀਓ ਕਰਾਰ ਦਿੱਤੇ ਗਏ ਨੇ?
ਪੀਓ ਕਰਾਰ ਦੇ ਹੀ ਨਹੀਂ ਰਹੀ। ਪੁਲਿਸ ਨੇ ਕਾਰਵਾਈ ਕਰਨੀ ਹੁੰਦੀ ਹੈ ਪੀਓ ਦੀ, ਲੇਕਿਨ ਜਾਣ ਬੁੱਝ ਕੇ 1 ਸਾਲ ਤੋਂ ਵੱਧ ਸਮਾਂ ਹੋ ਜਾਣ ਦੇ ਬਾਵਜੂਦ ਵੀ ਪੁਲਿਸ ਹਾਲੇ ਤੱਕ ਪੀਓ ਤੱਕ ਦੀ ਕਾਰਵਾਈ ਨਹੀਂ ਕਰ ਰਹੀ।
ਜੀ।
ਜਦੋਂ ਵੀ ਅਸੀਂ ਐਸਐਚਓ ਨੂੰ ਮਿਲਦੇ ਹਾਂ ਡਿਵੀਜ਼ਨ ਨੰਬਰ 5 ਦੇ, ਉਹ ਸਾਨੂੰ ਇਹੀ ਜਵਾਬ ਦਿੰਦੇ ਆ ਜੀ ਕਿ ਸਾਨੂੰ ਕਮਿਸ਼ਨਰ ਆਫ ਪੁਲਿਸ ਨੇ ਰੋਕਿਆ ਹੋਇਆ ਵੀ ਇੱਥੇ ਕੁਝ ਨਹੀਂ ਕਰਨਾ।
ਜੀ। ਇਹ ਪ੍ਰੈਸ਼ਰ ਹੈ ਉੱਤੋਂ ਦੀ?
ਇਹ ਪ੍ਰੈਸ਼ਰ ਹੈ ਜੀ, ਜਿਹਦੇ ਕਰਕੇ ਉਹਦੇ ਖਿਲਾਫ ਜਿਹੜਾ ਹੈ ਉਹਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ। ਔਰ ਇਸ ਇਨਸਾਨ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ, ਇਹ ਇਹਦੀ ਕੈਂਸਲ ਹੋ ਚੁੱਕੀ ਹੈ।
ਜੀ। ਕਿੰਨੀ ਵਾਰ ਇਹਨਾਂ ਨੇ ਬੇਲ ਦੇ ਲਈ ਅਪਲਾਈ ਕੀਤਾ ਇਹਨਾਂ ਦਾ?
ਇਹਨੇ ਸਿਰਫ ਇੱਕ ਵਾਰੀ ਬੇਲ ਦੇ ਲਈ ਅਪਲਾਈ ਕੀਤਾ ਸੀ।
ਕਦੋਂ ਕੀਤਾ ਸੀ?
ਇਹਨੇ ਬੇਲ ਦੇ ਲਈ ਉਹ ਤੋਂ ਤੁਰੰਤ ਬਾਅਦ ਹੀ ਇਹਨੇ ਅਪਲਾਈ ਕਰਤਾ ਸੀ ਬੇਲ ਦੇ ਲਈ।
ਆਹ ਇਹਦੀ ਬੇਲ ਐਪਲੀਕੇਸ਼ਨ ਹੈ ਜੀ, ਆਹ ਇਹਦੀ ਬੇਲ ਐਪਲੀਕੇਸ਼ਨ ਹੈ, ਜਿਹੜੀ ਕਿ ਕੋਰਟ ਵੱਲੋਂ ਸਰਦਾਰ ਜਸਪਿੰਦਰ ਸਿੰਘ, ਐਡੀਸ਼ਨਲ ਸੈਸ਼ਨ ਜੱਜ Ludhiana ਵੱਲੋਂ ਇਹਦੀ ਬੇਲ ਐਪਲੀਕੇਸ਼ਨ ਰਿਜੈਕਟ ਕੀਤੀ ਗਈ। ਔਰ ਰਿਜੈਕਟ ਕਰਨ ਲੱਗਿਆਂ ਉਹਨਾਂ ਨੇ ਬਕਾਇਦਾ ਇਹਦੇ ਵਿੱਚ ਲਿਖਿਆ ਹੈਗਾ ਕਿ from the act and conduct of the applicant that he is involved in the racket of preparation of fake certificates of different classes and also degree of law। ਇਹ ਲਿਖਿਆ ਹੈ ਬਕਾਇਦਾ ਜੱਜ ਸਾਹਿਬ ਨੇ।
ਤੁਸੀਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਬਾਰ ਐਸੋਸੀਏਸ਼ਨ ਨੂੰ ਮੂਹਰੇ ਰੱਖ ਕੇ ਕਰ ਰਹੇ ਹੋ ਜਾਂ ਤੁਹਾਡੇ ਵੱਲੋਂ ਵੀ ਕੋਈ ਕੰਪਲੇਂਟ ਦਿੱਤੀ ਗਈ ਹੈ ਇਸ?
ਇਹ ਸਾਰੀ ਕੰਪਲੇਂਟ ਹੀ ਮੇਰੇ ਵੱਲੋਂ ਹੈ। ਸ਼ੁਰੂ ਤੋਂ ਲੈ ਕੇ ਬਾਰ ਕੌਂਸਲ ਨੂੰ ਜਿਹੜੀ ਕੰਪਲੇਂਟ ਦਿੱਤੀ ਸੀ, ਮੈਂ ਹੀ ਕੰਪਲੇਂਟ ਦਿੱਤੀ ਸੀ ਬਾਰ ਕੌਂਸਲ ਨੂੰ, ਔਰ ਜਿਹੜੀ ਰਿਟ ਪਾਈ ਹੈ ਉਹ ਵੀ ਮੈਂ ਹੀ ਪਾਈ ਹੋਈ ਹੈ, ਮੇਰੇ ਵੱਲੋਂ ਹਾਲੀ ਪੈਂਡਿੰਗ। ਉਸ ਰਿਟ ਦੇ ਵਿੱਚ ਮੈਂ ਸੀਬੀਆਈ ਦੀ ਇਨਕੁਆਇਰੀ ਮੰਗ ਰਿਹਾ ਕਿ ਇਸ ਪੂਰੇ ਮੈਟਰ ਦੇ ਵਿੱਚ ਸੀਬੀਆਈ ਦੀ ਇਨਕੁਆਇਰੀ, ਕਿਉਂਕਿ ਇਹ ਇਕੱਲਾ ਪਰਮਿੰਦਰ ਨਹੀਂ ਬਲਕਿ ਕਈ ਸੌ ਐਡਵੋਕੇਟ ਜਾਅਲੀ ਲੁਧਿਆਣੇ ਦੇ ਵਿੱਚ ਕੰਮ ਕਰ ਰਹੇ ਨੇ।
ਤੁਸੀਂ ਦੱਸਿਆ ਹੁਣ ਥੋੜੀ ਦੇਰ ਪਹਿਲਾਂ ਕਿ ਰਿਟ ਦਾਇਰ ਕੀਤੀ ਗਈ, ਰਿਟ ਦਾ ਕੋਈ ਜਵਾਬ ਆਇਆ?
ਰਿਟ ਚੱਲ ਰਹੀ ਹੈ ਜੀ, ਲਗਾਤਾਰ ਪੈਂਡਿੰਗ ਹੈ ਜੀ ਰਿਟ, ਔਰ ਰਿਟ ਦੇ ਵਿੱਚ ਪੁਲਿਸ ਵਾਲਿਆਂ ਨੂੰ ਲਗਾਤਾਰ ਕਦੇ ਡੇਟਾਂ ਲੈ ਜਾਂਦੇ ਨੇ, ਕਦੇ ਪੇਸ਼ ਨਹੀਂ ਹੁੰਦੇ ਹੈਗੇ ਉਹ ਉੱਥੇ, ਕਿਉਂਕਿ ਵਰਕਲੋਡ ਬਹੁਤ ਜ਼ਿਆਦਾ ਹੋਣ ਕਰਕੇ ਉਹ ਰਿਟ ਜਿਹੜੀ ਹਾਲੀ ਖਿੱਚੀ ਜਾ ਰਹੀ ਹੈ ਕਾਫੀ।
ਤੇ ਕੋਈ ਆਪਸੀ ਰੰਜਿਸ਼ ਤਾਂ ਨਹੀਂ ਇਹਨਾਂ ਦੇ ਨਾਲ?
ਇਹਨਾਂ ਦੇ ਨਾਲ ਕੋਈ ਰੰਜਿਸ਼ ਨਹੀਂ ਹੈਗੀ। ਮੈਂ ਤਾਂ ਇੱਕ ਐਪਲੀਕੇਸ਼ਨ ਪਾਈ ਸੀ ਕਿ ਲੁਧਿਆਣੇ ਦੇ ਵਿੱਚ ਬਹੁਤ ਜ਼ਿਆਦਾ ਜਾਅਲੀ ਐਡਵੋਕੇਟ ਕੰਮ ਕਰ ਰਹੇ ਨੇ, ਆਹ ਬੰਦਾ ਵੀ ਜਾਅਲੀ ਹੈ, ਇਹਨੂੰ ਚੈੱਕ ਕਰੋ। ਉਹਨਾਂ ਨੇ ਜਦੋਂ ਚੈੱਕ ਕੀਤਾ, ਇਹ ਜਾਅਲੀ ਪਾਇਆ ਗਿਆ। ਇਹਦੇ ਨਾਲ 65 ਹੋਰ ਐਡਵੋਕੇਟ ਜਾਅਲੀ ਕੱਢੇ ਬਾਰ ਕੌਂਸਲ ਨੇ।
ਉਹਨਾਂ ਤੇ ਵੀ ਕਾਰਵਾਈ?
ਉਹਨਾਂ ਤੇ ਵੀ ਕਾਰਵਾਈ ਕਰਨ ਵਾਸਤੇ ਪੁਲਿਸ ਨੂੰ ਲਿਖਿਆ ਗਿਆ, ਪਰ ਹਾਲੀ ਤੱਕ ਪੁਲਿਸ ਨੇ ਉਹਨਾਂ 65 ਦੇ ਵਿੱਚੋਂ ਕਿਸੇ ਦੇ ਖਿਲਾਫ ਹਾਲੀ ਕੋਈ ਕਾਰਵਾਈ ਨਹੀਂ ਸੁਣੀ ਵੀ ਕੀਤੀ ਹੈ।
ਜੇ ਇੰਨਾ ਵੱਡਾ ਸਕੈਮ ਚੱਲ ਰਿਹਾ, ਫਿਰ ਪ੍ਰਸ਼ਾਸਨ ਚੁੱਪ ਕਿਉਂ?
ਪ੍ਰਸ਼ਾਸਨ ਇਸ ਲਈ ਚੁੱਪ ਹੈ, ਜਿਹੜੇ 65 ਲੋਕਾਂ ਦੇ ਖਿਲਾਫ ਕਾਰਵਾਈ ਦਾ ਲਿਖਿਆ ਵੀ ਗਿਆ ਸੀ, ਉਹਨਾਂ ਨੇ ਹੋ ਸਕਦਾ ਕਿ ਪੈਸੇ ਦੇ ਕੇ ਆਪਣੀ ਜਿਹੜੀ ਫਾਈਲ ਹੈ ਉਹ ਦਬਾ ਕੇ ਰੱਖੀ ਹੋਈ ਹੈ, ਔਰ ਕੋਈ ਪੁਲਿਸ ਅਧਿਕਾਰੀ ਜਿਹੜਾ ਕੰਮ ਕਰਨ ਨੂੰ ਰਾਜੀ ਨਹੀਂ, ਕਿਉਂਕਿ ਵੱਡੇ ਪੁਲਿਸ ਅਧਿਕਾਰੀ ਇਹਨਾਂ ਦੀ ਬੈਕ ਕਰ ਰਹੇ ਨੇ।
ਤੁਸੀਂ ਸੀਪੀ ਸਾਹਿਬ ਨਾਲ ਮੁਲਾਕਾਤ ਕੀਤੀ?
ਸੀਪੀ ਸਾਹਿਬ ਜਿਹੜੇ ਇਸ ਤੋਂ ਪਹਿਲਾਂ ਚਾਹਲ ਸਾਹਿਬ ਸੀ, ਘੱਟੋ ਘੱਟ 60 ਮੀਟਿੰਗਾਂ ਕੀਤੀਆਂ ਗਈਆਂ ਸੀ ਉਹਨਾਂ ਦੇ ਨਾਲ, ਚਾਹਲ ਸਾਹਿਬ ਦੇ ਨਾਲ।
ਸਵਪਨ ਸ਼ਰਮਾ ਜੀ ਕਾਫੀ ਕਾਬਿਲ।
ਲੇਕਿਨ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਸੀਪੀ ਸਾਹਿਬ ਦੀ ਪਰਸਨਲ ਕੰਪਲੇਂਟ ਕੀਤੀ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ, ਤਦ ਉਹਨਾਂ ਦੀ ਜਿਹੜੀ ਜਾਗ ਖੁੱਲੀ, ਔਰ ਜਦੋਂ ਆਪਣੇ ਪੈਰਾਂ ਥੱਲੇ ਸੇਕ ਲੱਗਾ ਸੀਪੀ ਸਾਹਿਬ ਦੇ, ਫਿਰ ਉਹਨਾਂ ਨੇ FIR registered ਕੀਤੀ।
ਕਿੰਨੇ ਦਿਨਾਂ ਬਾਅਦ FIR registered?
Within 3 days.
FIR register ਹੋਣ ਤੋਂ ਬਾਅਦ ਵੀ ਅਕਿਊਜ਼ਡ ਜਿਹੜਾ ਹੈ ਗ੍ਰਿਫਤ ਤੋਂ ਬਾਅਦ?
ਅਕਿਊਜ਼ਡ ਪਹਿਲੇ ਸੀਪੀ ਸਾਹਿਬ ਕੋਲ FIR ਦਰਜ ਹੋਣ ਤੋਂ ਬਾਅਦ ਵੀ ਮਿਲਦਾ ਰਿਹਾ, ਸੀਪੀ ਸਾਹਿਬ ਨੂੰ ਮਿਲਦਾ ਰਿਹਾ, ਏਡੀਸੀਪੀ ਸਾਹਿਬ ਨੂੰ ਮਿਲਦਾ ਰਿਹਾ, ਡੀਐਸਪੀਜ਼ ਨੂੰ ਮਿਲਦਾ ਰਿਹਾ। ਅੱਜ ਵੀ ਉਹ ਅਲੱਗ-ਅਲੱਗ ਥਾਣਿਆਂ 'ਚ ਜਾਂਦਾ ਹੈ, ਕੋਰਟਾਂ 'ਚ ਜਾਂਦਾ ਹੈ ਔਰ ਇਹ ਕਹਿੰਦੇ ਜੀ ਸਾਨੂੰ ਲੱਭਦਾ ਨਹੀਂ ਹੈਗਾ। ਉਹਦਾ ਸੋਸ਼ਲ ਮੀਡੀਆ
ਕੀ ਸੋਸ਼ਲ ਮੀਡੀਆ ਸੈੱਲ ਇੰਨਾ ਐਕਟਿਵ ਹੈ, ਉਹਨਾਂ ਨੂੰ ਨਹੀਂ ਦਿਖਦਾ?
ਦਿਖ ਰਿਹਾ ਆ ਸ਼ਰੇਆਮ ਜੀ। ਦੇਖੋ, ਆ ਉਹਦੀਆਂ ਪੋਸਟਾਂ ਨੇ, ਆ ਨਾਲ ਪੁਲਿਸ ਵੀ ਹੈ ਪਿੱਛੇ। ਦੇਖੋ ਤੁਸੀਂ, ਜਿੱਥੇ ਵੀ ਜਾ ਰਿਹਾ ਹੈ।
ਤੇ ਸਿਕਿਉਰਿਟੀ ਮਿਲੀ ਹੋਈ ਹੈ?
ਸਿਕਿਉਰਿਟੀ ਇਹਨੂੰ ਨਹੀਂ ਮਿਲੀ ਜੀ, ਸਿਕਿਉਰਿਟੀ ਉਸ ਇਨਸਾਨ ਨੂੰ ਮਿਲੀ ਹੈ ਜਿਹੜਾ ਇਹਨੂੰ ਗਲਤ ਕੰਮ ਕਰਾਉਣ ਦੇ ਵਿੱਚ ਯੂਜ਼ ਕਰਦਾ ਹੈ।
ਕੌਣ?
ਤਰਸੇਮ ਸਿੰਘ ਭਿੰਡਰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ। ਉਹ ਆਪਣੇ ਸਾਰੇ ਗਲਤ ਕੰਮ, 2 ਨੰਬਰ ਦੇ ਕੰਮ ਇਹਦੇ ਮੋਢਿਆਂ ਤੇ ਰੱਖ ਕੇ ਕਰਾਂਦਾ। ਆਹ ਭਿੰਡਰ ਹੈ ਤੇ ਆਹ ਭਿੰਡਰ ਦੇ ਬਾਡੀਗਾਰਡ ਨੇ ਜਿਹੜੇ ਉਹਦੇ ਨਾਲ ਨੇ। ਇਹ ਭਿੰਡਰ ਹੈ ਇਸ ਇਨਸਾਨ ਦੇ ਪਿੱਛੇ ਮੇਨ, ਜਿਹੜਾ ਇਹ ਸਾਰੇ ਨੂੰ ਸੰਭਾਲ ਰਿਹਾ ਹੈ, ਕਿਉਂਕਿ ਭਿੰਡਰ ਦੇ ਵਾਸਤੇ ਇਹ ਸਾਰੀਆਂ ਤਹਿਸੀਲਾਂ ਦੇ ਵਿੱਚੋਂ ਪੈਸੇ ਇਕੱਠੇ ਕਰਦਾ ਹੈ, ਬਲੈਕਮੇਲ ਕਰਦਾ ਹੈ ਤੇ ਫਿਰ ਉਹ ਭਿੰਡਰ ਨੂੰ ਵੀ ਉਹਦੇ ਵਿੱਚੋਂ ਹਿੱਸਾ ਜਾਂਦਾ ਹੈ।
ਕੀ ਲੱਗਦਾ ਹੈ ਜਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਹੋਰ ਵੱਡੇ ਖੁਲਾਸੇ ਹੋਣਗੇ?
ਹਾਂਜੀ, ਬਹੁਤ ਵੱਡੇ ਖੁਲਾਸੇ ਹੋਣੇ ਆ ਜੀ, ਕਿਉਂਕਿ ਜਿਸ ਤਰ੍ਹਾਂ ਕੋਰਟ ਨੇ ਲਿਖਿਆ ਕਿ ਇਹ ਰੈਕਟ ਦਾ ਹਿੱਸਾ ਹੈ, ਇਹਦੇ ਪਕੜੇ ਜਾਣ ਤੋਂ ਬਾਅਦ ਹੀ ਪਤਾ ਚੱਲੂਗਾ ਕਿ ਇਹਨੇ ਡਿਗਰੀ ਆਪਣੀ ਬਣਾਈ, ਹੋਰ ਕਿੰਨਿਆਂ ਦੀ ਬਣਾਈ ਤੇ ਕਿੱਥੋਂ ਬਣਾਈ। ਤੇ ਆਹ ਸੋਸ਼ਲ ਮੀਡੀਆ ਤੇ ਉਹ ਲਗਾਤਾਰ ਆਪਣੀਆਂ ਪੋਸਟਾਂ ਪਾਉਂਦਾ ਰਹਿੰਦਾ ਸੋਸ਼ਲ ਮੀਡੀਆ ਦੇ ਉੱਤੇ ਔਰ ਲਗਾਤਾਰ ਇਹ ਬੰਦਾ ਐਕਟਿਵ ਹੈ ਸੋਸ਼ਲ ਮੀਡੀਆ ਦੇ ਉੱਤੇ ਔਰ ਪੁਲਿਸ ਵਾਲੇ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨੂੰ ਇਹਦਾ ਪਤਾ ਨਹੀਂ ਹੈਗਾ। ਆਹ ਦੇਖੋ, ਐਕਟਿਵ ਹੈ, ਬਿਲਕੁਲ ਐਕਟਿਵ ਹੈ ਸੋਸ਼ਲ ਮੀਡੀਆ ਦੇ ਉੱਤੇ। ਸਾਰੀਆਂ ਪੋਸਟਾਂ ਅਲੱਗ-ਅਲੱਗ ਲੀਡਰਾਂ ਦੇ ਨਾਲ ਨੇ, ਸਾਰੇ ਲੀਡਰਾਂ ਦੇ ਨਾਲ ਪੋਸਟਾਂ ਪਾ ਰਿਹਾ ਜੀ। ਆਹ ਦੇਖੋ ਜੀ, ਆਹ ਸਾਰੇ ਲੀਡਰਾਂ ਨਾਲ ਪੋਸਟਾਂ ਪਾਈਆਂ ਹੋਈਆਂ ਉਹਦੀਆਂ।
ਨਹੀਂ, ਤੁਸੀਂ ਹੁਣ ਇੰਨਾ ਵੱਡਾ ਸਕੈਮ ਜ਼ਾਹਰ ਕਰ ਰਹੇ ਹੋ, ਕੋਈ ਤੁਹਾਨੂੰ ਖਤਰਾ ਨਹੀਂ ਆਪਣੀ ਜਾਨ ਵਗੈਰਾ?
ਜੀ ਬਿਲਕੁਲ ਹੈਗਾ ਜੀ ਮੈਨੂੰ।
ਕੋਈ ਕਦੇ ਧਮਕੀ ਵਗੈਰਾ ਕੁਛ?
ਬਿਲਕੁਲ ਆਈਆਂ ਜੀ, ਮੈਨੂੰ ਧਮਕੀਆਂ ਆਉਂਦੀਆਂ ਰਹਿੰਦੀਆਂ ਨੇ ਮੈਨੂੰ ਇਹਨਾਂ ਵੱਲੋਂ, ਇਹਨਾਂ ਦੇ ਬੰਦਿਆਂ ਵੱਲੋਂ, ਇੱਕ ਦੋ ਐਮਐਲਏ ਵੱਲੋਂ।
ਤੇ ਹੁਣ ਮੰਗ ਕੀ ਕਰ ਰਹੇ?
ਮੰਗ ਇਹ ਕਰਦੇ ਆ ਜੀ, ਜਿਹੜੇ ਇਨਸਾਨ ਦੇ ਉੱਤੇ ਐਡਾ ਪਰਚਾ ਰਜਿਸਟਰਡ ਹੈ, ਜਿਹੜਾ ਪੁਲਿਸ ਨੂੰ ਵਾਂਟਡ ਹੈ, ਜਿਹੜਾ ਭੱਜਿਆ ਹੋਇਆ ਅਪਰਾਧੀ ਹੈ, ਉਸ ਅਪਰਾਧੀ ਨੂੰ ਆਮ ਆਦਮੀ ਪਾਰਟੀ ਵੱਲੋਂ ਅਹੁਦਾ ਦੇਣਾ ਕੀ ਸ਼ੋਅ ਕਰਦਾ ਹੈ? ਕਿ ਕਿਹੜੀ ਗਲਤਫਹਿਮੀ 'ਚ ਉਹਨਾਂ ਨੇ ਇਸ ਇਨਸਾਨ ਨੂੰ ਅਹੁਦਾ ਦਿੱਤਾ ਜਿਹਦੇ ਤੇ FIR ਦਰਜ ਹੈ ਜਾਲਸਾਜ਼ੀ ਕਰਨ ਦੀ?
ਇਲਜ਼ਾਮ
ਆ ਥੱਲੇ ਵਾਲੇ ਲੋਕਲ ਲੀਡਰ ਕੀ ਲੁਧਿਆਣੇ ਤੋਂ ਜਿਹੜੀ ਲਿਸਟ ਬਣ ਕੇ ਗਈ ਹੈ, ਉਹ ਲੋਕਲ ਲੀਡਰ ਜਿਹੜੇ ਨੇ ਉਹ ਹਾਈ ਕਮਾਂਡ ਨੂੰ ਗੁੰਮਰਾਹ ਕਰ ਰਹੇ ਨੇ। ਹਾਈ ਕਮਾਂਡ ਨੂੰ ਦੱਸਿਆ ਨਹੀਂ ਜਾ ਰਿਹਾ ਕਿ ਇਹ ਬੰਦੇ ਦੇ ਉੱਤੇ FIR registered ਹੈ। ਇਸ ਕਰਕੇ ਹਾਈ ਕਮਾਂਡ ਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ। ਇੱਥੋਂ ਦੇ ਕੁਝ ਲੀਡਰ ਉਹਦੀ ਮਦਦ ਕਰ ਰਹੇ ਨੇ। ਉਹਨਾਂ ਦੀ ਮਦਦ ਤੋਂ ਬਿਨਾਂ ਆਹ ਲਿਸਟ ਵਿੱਚ ਨਾਮ ਨਹੀਂ ਆ ਸਕਦਾ ਸੀ।
ਕਿਸੇ ਨਾ ਕਿਸੇ ਲੀਡਰ ਦਾ ਹੱਥ ਹੈ ਇਹਦੇ ਤੇ, ਜਿਹਦੇ ਕਰਕੇ ਇਹਨੂੰ ਜਿਹੜਾ ਅਹੁਦਾ ਦਿੱਤਾ ਗਿਆ ਹੈ। ਅਹੁਦਾ ਦੇਣ ਦਾ ਮਤਲਬ ਹੈ ਕਿ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਅੱਗੇ ਲਿਆ ਰਹੇ ਹੋ ਜਿਹੜੇ ਖੁਦ ਜਾਲਸਾਜ਼ੀ ਕਰਦੇ ਨੇ ਤੇ ਹੋਰਾਂ ਨੂੰ ਵੀ ਜਾਲਸਾਜ਼ੀ 'ਚ ਫਸਾਉਂਦੇ ਨੇ। ਇੱਥੋਂ ਕੀ ਸਾਬਤ ਕਰਨਾ ਚਾਹੁੰਦੇ ਨੇ?
ਤੁਸੀਂ ਪਾਰਟੀ ਹਾਈ ਕਮਾਨ, ਸੀਐਮ ਸਾਹਿਬ ਨੂੰ ਮਿਲਣ?
ਮੈਂ ਮਾਨਯੋਗ ਕੇਜਰੀਵਾਲ ਸਾਹਿਬ ਨੂੰ ਕਈ ਲੈਟਰਾਂ ਲਿਖ ਚੁੱਕਾ।
ਜਵਾਬ ਨਹੀਂ ਆਇਆ ਕੋਈ?
ਜਵਾਬ ਕੋਈ ਨਹੀਂ ਆਉਂਦਾ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਈ ਲੈਟਰਾਂ ਲਿਖ ਚੁੱਕਾ, ਈਵਨ ਕਿ ਸਮਾਂ ਮੰਗਣ ਵਾਸਤੇ ਵੀ ਅਸੀਂ ਲੈਟਰਾਂ ਲਿਖੀਆਂ ਨੇ, ਲੇਕਿਨ ਕਿਸੇ ਲੈਟਰ ਦਾ ਕੋਈ ਜਵਾਬ ਅੱਜ ਤੱਕ ਨਹੀਂ ਆਇਆ ਹੈ ਸਾਨੂੰ।
ਤੇ ਅਗਲਾ ਸਟੈਪ ਕੀ ਹੋਣਾ?
ਅਗਲਾ ਸਟੈਪ ਇਹ ਹੈ ਜੀ, ਇਹ ਅਸੀਂ ਲੱਗੇ ਹੋਏ ਹਾਂ, ਲੜਾਈ ਜਾਰੀ ਹੈ ਸਾਡੀ। ਸਰਕਾਰ ਦਾ ਹੱਥ ਹੋਣ ਕਰਕੇ ਪੁਲਿਸ ਦੇ ਖਿਲਾਫ ਕਾਰਵਾਈ ਨਹੀਂ ਕਰਦੀ। ਅਸੀਂ ਆਪਣੀ ਲੜਾਈ ਜਾਰੀ ਰੱਖੀ ਹੋਈ ਹੈ ਔਰ ਅੱਗੇ ਵੀ ਅਸੀਂ ਜਾਰੀ ਰੱਖਾਂਗੇ। ਇਹ ਜਿਹੜਾ ਇਹਨੂੰ ਇਹਦੇ ਵਿੱਚ ਸ਼ਾਮਲ ਕੀਤਾ ਹੈ, ਇਹ ਅਸੀਂ ਸੀਐਮ ਸਾਹਿਬ ਤੱਕ ਵੀ ਮੈਟਰ ਨੂੰ ਲੈ ਕੇ ਜਾਵਾਂਗੇ। ਇਹ ਹੋਇਆ ਗਲਤੀ ਦੇ ਨਾਲ ਹੈ, ਕਿਉਂਕਿ ਹਾਈ ਕਮਾਂਡ ਨੂੰ ਨਹੀਂ ਪਤਾ ਹੋਣਾ ਇਸ ਬਾਰੇ। ਇੱਥੋਂ ਦਾ ਜਿਹੜਾ ਪ੍ਰੈਜ਼ੀਡੈਂਟ ਹੈ ਆਮ ਆਦਮੀ ਪਾਰਟੀ ਦਾ, ਜਿਹੜੇ ਲੋਕਲ ਐਮਐਲਏ ਨੇ, ਇਹ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ, ਕਿਹਨੇ ਰਿਕਮੈਂਡ ਕੀਤਾ ਇਹਦਾ ਨਾਮ, ਕਿਹਨੇ ਰਿਕਮੈਂਡ ਕੀਤਾ ਇਹਦਾ ਨਾਮ, ਤੇ ਜੇ ਕੀਤਾ ਤੇ ਕਿਉਂ ਕੀਤਾ ਹੈ, ਕੀ ਤੁਹਾਨੂੰ ਪਤਾ ਨਹੀਂ ਹੈਗਾ? ਔਰ ਉਹ ਪੁਲਿਸ ਨੂੰ ਮੇਰਾ ਸਵਾਲ ਹੈ, ਜਦੋਂ ਇਹ ਮਿਨਿਸਟਰਾਂ ਨਾਲ ਮਿਲਦਾ ਹੈ, ਬੈਠਦਾ ਹੈ, ਜਦੋਂ ਇੱਥੇ ਕੋਈ ਲੀਡਰ ਸਾਹਿਬਾਨ ਆਉਂਦੇ ਨੇ, ਇਹ ਉਹਦੇ ਸ਼ਾਮਲ ਹੁੰਦਾ ਹੈ। ਆਮ ਤੌਰ ਤੇ 5 ਨੰਬਰ ਥਾਣੇ ਦੀ ਪੁਲਿਸ ਜਿਹੜੀ ਹੈ ਉਹ ਉੱਥੇ ਡਿਊਟੀ ਲੱਗੀ ਹੁੰਦੀ ਹੈ ਤੇ 5 ਨੰਬਰ ਥਾਣੇ ਦੀ ਪੁਲਿਸ ਨੂੰ ਪਤਾ ਹੁੰਦਾ ਕਿ ਪਰਮਿੰਦਰ ਵਾਂਟਡ ਹੈ, ਲੇਕਿਨ ਇਹਦੇ ਬਾਵਜੂਦ ਉਹ ਉੱਥੇ ਸ਼ਰੇਆਮ ਫਿਰ ਰਿਹਾ, ਲੇਕਿਨ ਉਹਨੂੰ ਫੜਿਆ ਨਹੀਂ ਜਾ ਰਿਹਾ। ਬੜਾਵਾ ਦਿੱਤਾ ਜਾ ਰਿਹਾ ਜਾਲਸਾਜ਼ੀ ਨੂੰ। ਤਾਂ ਮੇਰਾ ਸਵਾਲ ਪੁਲਿਸ ਨੂੰ ਵੀ ਹੈ, ਮੇਰਾ ਸਵਾਲ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਹੈ ਕਿ ਜਿਹੜੇ ਲੋਕਾਂ ਨੇ ਇੱਥੋਂ ਉਹਨਾਂ ਨੂੰ ਗੁੰਮਰਾਹ ਕੀਤਾ, ਜਿਹੜੇ ਲੀਡਰਾਂ ਨੇ, ਉਹ ਕੱਲ ਉਹਨਾਂ ਤੇ ਕੀ ਕਾਰਵਾਈ ਕਰਨਗੇ ਜਿਨ੍ਹਾਂ ਨੇ ਹਾਈ ਕਮਾਂਡ ਨੂੰ ਗੁੰਮਰਾਹ ਕਰਕੇ ਇਹਦਾ ਨਾਮ ਲਿਸਟ ਵਿੱਚ ਪਵਾਇਆ ਤੇ ਇਹਨੂੰ ਹੋਰ ਜ਼ਿਆਦਾ ਇਹਨੂੰ ਬੂਸਟ ਕਰ ਰਹੇ ਨੇ ਕਿ ਜਾਲਸਾਜ਼ੀ ਕਰੇ ਹੋਰ ਜ਼ਿਆਦਾ ਲੋਕਾਂ ਦੇ ਨਾਲ।
ਜੀ ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਮਾਮਲਾ ਕੀ ਹੈ?
ਮਾਮਲਾ ਇਹ ਜੀ, ਇੱਕ ਲਿਸਟ ਜਾਰੀ ਕੀਤੀ ਹੈ ਆਮ ਆਦਮੀ ਪਾਰਟੀ ਨੇ, ਆਪਣੇ ਕੁਝ ਜਿਹੜੇ ਕਾਰਜਕਰਤਾ ਨੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ ਔਰ ਇਸ ਨਿਯੁਕਤੀ ਪੱਤਰ ਦੇ ਵਿੱਚ ਇੱਕ ਨਾਮ ਹੈਗਾ ਜੀ ਪਰਵਿੰਦਰ ਸਿੰਘ ਸੰਧੂ। ਇਹ ਉਹ ਇਨਸਾਨ ਹੈ ਜਿਹਦੇ ਉੱਤੇ FIR registered ਹੈ, 294 ਨੰਬਰ FIR ਹੈ ਔਰ 1.5 ਸਾਲ ਹੋ ਗਿਆ ਇਸ ਬੰਦੇ ਉੱਤੇ FIR registered ਹੋਈ ਨੂੰ ਔਰ ਇਹ ਭਗੌੜਾ ਅਪਰਾਧੀ ਹੈ। 420, 65, 67, 68, 71 ਇਹਦੇ ਤੇ ਲੱਗੀ ਹੋਈ ਹੈ ਔਰ ਪੁਲਿਸ ਇਹਨੂੰ ਜਾਣਬੁੱਝ ਕੇ ਸ਼ੈਲਟਰ ਦਿੰਦੀ ਹੈ, ਗ੍ਰਿਫਤਾਰ ਨਹੀਂ ਕਰ ਰਹੀ ਹੈ। ਕਰ ਕਿਉਂ ਨਹੀਂ ਰਹੀ ਹੈ? ਕਿ ਕੁਝ ਲੋਕਲ ਲੀਡਰ ਜਿਹੜੇ ਨੇ।
ਇਹ ਬੇਲੇਬਲ ਆਫੈਂਸ ਨੇ?
ਨਾਨ ਬੇਲੇਬਲ ਆਫੈਂਸ ਨੇ।
ਇਹ ਬਹੁਤ, ਜਿਵੇਂ ਕਹਿੰਦੇ ਚੀਟਿੰਗ ਦੇ ਵੱਡੇ ਆਫੈਂਸ ਜਿਹੜੇ ਹੁੰਦੇ ਨੇ, ਇਹ ਉਹ ਆਫੈਂਸ ਨੇ ਚੀਟਿੰਗ ਦੇ ਜਿਹੜੇ ਇਹਦੇ ਤੇ ਲੱਗੇ ਨੇ। ਔਰ ਇਹਦੇ ਬਾਵਜੂਦ ਗੁੰਮਰਾਹ ਕਰ ਰਿਹਾ ਪਾਰਟੀ ਦੇ ਵੱਡੇ ਲੀਡਰਾਂ ਨੂੰ, ਦੱਸ ਨਹੀਂ ਰਿਹਾ ਜਾ ਕੇ ਕਿ ਮੇਰੇ ਤੇ ਪਰਚਾ ਰਜਿਸਟਰਡ ਹੈ। ਉਹਨਾਂ ਨੂੰ ਪਤਾ ਨਾ ਹੋਣ ਕਰਕੇ ਉਹ ਇਹਦੀ ਮਦਦ ਕਰ ਰਹੇ ਨੇ ਔਰ ਇਸੇ ਕਰਕੇ ਇੱਥੇ ਦੇ ਕਿਸੇ ਲੀਡਰ ਨੇ ਉਹਦੀ ਮਦਦ ਕਰਕੇ ਲਿਸਟ ਵਿੱਚ ਇਹਦਾ ਨਾਮ ਪਵਾਇਆ ਹੈ। ਜਿਹੜਾ ਅਪਰਾਧੀ ਹੈ, ਜਿਹੜਾ ਭੱਜਿਆ ਹੋਇਆ ਹੈ, ਜਿਹੜਾ ਪੁਲਿਸ ਨੂੰ ਵਾਂਟਡ ਹੈ, ਉਹਦਾ ਲਿਸਟ ਵਿੱਚ ਨਾਮ ਪਾ ਕੇ ਪਾਰਟੀ ਦੀ ਬਹੁਤ ਜ਼ਿਆਦਾ ਬਦਨਾਮੀ ਹੋ ਰਹੀ ਹੈ ਇਸ ਦੇ ਵਿੱਚ। ਔਰ ਪਾਰਟੀ ਹਾਈ ਕਮਾਂਡ ਨੂੰ ਇਹਦੇ ਵਿੱਚ ਸੋਚ ਵਿਚਾਰ ਕਰਨਾ ਚਾਹੀਦਾ ਹੈ। ਇਹੋ ਜਿਹੇ ਜਿਹੜੇ ਜਾਲਸਾਜ਼ ਇਨਸਾਨ ਨੇ, ਉਹਨਾਂ ਨੂੰ ਕਦੇ ਵੀ ਪਾਰਟੀ ਦੇ ਵਿੱਚ ਕੋਈ ਅਹੁਦਾ ਨਹੀਂ ਮਿਲਣਾ ਚਾਹੀਦਾ, ਕਿਉਂਕਿ ਇਹ ਅੱਜ ਅਗਰ ਇਹਨਾਂ ਨੂੰ ਅਹੁਦੇ ਮਿਲਦੇ ਨੇ ਤੇ ਜਾਲਸਾਜ਼ੀ ਪਹਿਲਾਂ ਨਾਲੋਂ ਵੱਧ ਕਰਨਗੇ। ਮਾਣਯੋਗ ਕੋਰਟ ਨੇ ਬਕਾਇਦਾ ਲਿਖਿਆ ਕਿ ਇਹ ਰੈਕੇਟ ਦਾ ਹਿੱਸਾ ਹੈ ਜਿਹੜੇ ਜਾਅਲੀ ਡਿਗਰੀਆਂ ਬਣਾਉਂਦੇ ਨੇ, ਤਾਂ ਫਿਰ ਇਹ ਜੇ ਅਹੁਦੇ ਮਿਲ ਜਾਣਗੇ ਤੇ ਫਿਰ ਹੋਰ ਜ਼ਿਆਦਾ ਡਿਗਰੀਆਂ ਬਣਾਉਣੀ ਸ਼ੁਰੂ ਕਰ ਦੇਣਗੇ। ਸੋ ਬੇਨਤੀ ਹੈ ਗਵਰਨਮੈਂਟ ਨੂੰ ਵੀ, ਪੰਜਾਬ ਗਵਰਨਮੈਂਟ ਨੂੰ, ਸੀਐਮ ਸਾਹਿਬ ਨੂੰ, ਹਾਈ ਕਮਾਂਡ ਨੂੰ ਕਿ ਉਹ ਦੇਖਣ ਕਿ ਕਿਹੜਾ ਲੋਕਲ ਲੀਡਰ ਹੈ ਜਿਹੜਾ ਉਹਨਾਂ ਨੂੰ ਗੁੰਮਰਾਹ ਕਰਕੇ ਇਹੋ ਜਿਹੇ ਇਨਸਾਨਾਂ ਦੇ ਨਾਮ ਜਿਹੜਾ ਹੈ ਉਹ ਲਿਸਟ ਵਿੱਚ ਪਵਾ ਰਿਹਾ।